ਨੀਟ ਦੇ ਰਿਜ਼ਲਟ ਤੇ ਪੈਦਾ ਹੋਏ ਵਿਵਾਦ ਤੋਂ ਬਾਅਦ ਐਨਟੀਏ ਦੇ ਵੱਲੋਂ ਕਮੇਟੀ ਦਾ ਗਠਨ। ਐਨਟੀਏ ਦੇ ਡੀਜੀ ਬੋਲੇ, ਕਮੇਟੀ ਦੇ ਸੁਝਾਵਾਂ ਤੇ ਲਵਾਂਗੇ ਅਗਲਾ ਫੈਸਲਾ। ਨੀਟ ਦੀ ਪ੍ਰੀਖਿਆ ਦੇ ਵਿੱਚ 67 ਵਿਦਿਆਰਥੀਆਂ ਨੇ ਹਾਸਲ ਕੀਤਾ ਸੀ ਪਹਿਲਾ ਰੈਂਕ। T20 cricket world cup ਦੇ ਵਿੱਚ ਅੱਜ ਭਾਰਤ ਪਾਕਿਸਤਾਨ ਦੀ ਟੱਕਰ। ਅਮਰੀਕਾ ਦੇ ਨਿਊਯਾਰਕ ਦੇ ਵਿੱਚ ਹੋਏਗਾ ਮੁਕਾਬਲਾ। ਸ਼ਾਮ 8 ਵਜੇ ਤੋਂ ਸ਼ੁਰੂ ਹੋਏਗਾ ਮੈਚ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ। ਅੱਜ ਪੀਐਮ ਨਰੇਂਦਰ ਮੋਦੀ ਦੀ ਤਾਜਪੋਸ਼ੀ ਹੈ। ਤੀਜੀ ਵਾਰ ਪੀਐਮ ਅਹੁਦੇ ਦੀ ਸਹੁੰ ਚੁੱਕਣਗੇ ਨਰੇਂਦਰ ਮੋਦੀ। ਸੋ ਦੱਸ ਦਈਏ ਕਿ ਵਿਦੇਸ਼ਾਂ ਤੋਂ ਮਹਿਮਾਨਾਂ ਨੂੰ ਸੱਦਾ ਦਿੱਤਾ ਗਿਆ ਹੈ, ਤਾਂ ਵਿਦੇਸ਼ਾਂ ਤੋਂ ਮਹਿਮਾਨ ਜਿਹੜੇ ਨੇ ਉਹ ਪਹੁੰਚ ਰਹੇ ਨੇ। ਸ਼ਾਮ ਨੂੰ 7:15 ਵਜੇ ਨਰੇਂਦਰ ਮੋਦੀ ਦੇ ਵੱਲੋਂ ਹਲਫ ਲਈ ਜਾਏਗੀ। ਤਾਂ ਰਾਸ਼ਟਰਪਤੀ ਭਵਨ ਦੇ ਵਿੱਚ ਦੱਸ ਦਈਏ ਕਿ ਸਹੁੰ ਚੁੱਕ ਸਮਾਗਮ ਰੱਖਿਆ ਗਿਆ ਹੈ, ਜਿਸ ਨੂੰ ਲੈ ਕੇ ਲਗਭਗ ਸਾਰੀਆਂ ਤਿਆਰੀਆਂ ਮੁਕੰਮਲ ਨੇ ਔਰ ਰਾਜਘਾਟ ਦੇ ਵਿੱਚ ਥੋੜੀ ਦੇਰ ਦੇ ਵਿੱਚ ਰਾਜਘਾਟ ਪਹੁੰਚਣਗੇ ਨਰੇਂਦਰ ਮੋਦੀ। ਮਹਾਤਮਾ ਗਾਂਧੀ ਅਤੇ ਅਟਲ ਬਿਹਾਰੀ ਵਾਜਪਾਈ ਨੂੰ ਨਮਨ ਕੀਤਾ ਜਾਏਗਾ। ਵਾਰ ਮੈਮੋਰੀਅਲ ਤੇ ਵੀ ਪੀਐਮ ਨਰੇਂਦਰ ਮੋਦੀ ਜਾਣਗੇ ਔਰ ਕਈ ਵਿਦੇਸ਼ੀ ਮਹਿਮਾਨ ਵੀ ਸਮਾਗਮ ਦਾ ਹਿੱਸਾ ਬਣਨਗੇ। ਸੋ ਦੱਸ ਦਈਏ ਕਿ ਫਿਲਹਾਲ ਨਰੇਂਦਰ ਮੋਦੀ ਕਾਰਜਕਾਰੀ ਪ੍ਰਧਾਨ ਮੰਤਰੀ ਨੇ ਔਰ ਸਹੁੰ ਚੁੱਕਣ ਤੋਂ ਬਾਅਦ ਦੱਸ ਦਈਏ ਕਿ ਪ੍ਰਧਾਨ ਮੰਤਰੀ ਦਾ ਅਹੁਦਾ ਸਾਂਭ ਲੈਣਗੇ। ਤਾਂ ਇਹ ਤਸਵੀਰਾਂ ਉਸ ਸਮੇਂ ਦੀਆਂ ਨੇ ਜਦੋਂ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਕੀਤੀ ਗਈ ਸੀ। ਦੱਸ ਦਈਏ ਕਿ ਸਰਕਾਰ ਬਣਾਉਣ ਨੂੰ ਲੈ ਕੇ ਪ੍ਰਸਤਾਵ ਰੱਖਿਆ ਗਿਆ, ਸੱਦਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਮੋਹਰ ਲੱਗੀ ਹੈ ਔਰ ਨਾਲ ਹੀ ਸੰਸਦੀ ਦਲ ਦੀ ਬੈਠਕ ਹੋਈ ਸੀ। ਜਿਸ ਤਰੀਕੇ ਦੇ ਨਾਲ ਸੰਸਦੀ ਦਲ ਦਾ ਨੇਤਾ ਚੁਣਿਆ ਗਿਆ ਪੀਐਮ ਨਰੇਂਦਰ ਮੋਦੀ ਨੂੰ, ਸਾਰੇ ਹੀ ਜਿਹੜੇ ਵਿਰੋਧੀ ਨੇ ਉਹਨਾਂ ਸਾਰੇ ਹੀ ਜਿਹੜੀ ਸਹਿਯੋਗੀ ਪਾਰਟੀਆਂ ਨੇ, ਮਾਫ ਕਰੋ, ਤਾਂ ਉਹਨਾਂ ਦੇ ਵੱਲੋਂ ਮੋਹਰ ਲਗਾ ਦਿੱਤੀ ਗਈ ਸਾਰੇ ਆਗੂਆਂ ਦੇ ਵੱਲੋਂ, nitish kumar ਹੋਣ, chandrababu naidu ਹੋਣ। ਤਾਂ ਇਸ ਤੋਂ ਬਾਅਦ ਤੈਅ ਹੋਇਆ ਕਿ ਨਰੇਂਦਰ ਮੋਦੀ 9 ਜੂਨ ਨੂੰ ਯਾਨੀ ਕਿ ਅੱਜ 7:15 ਵਜੇ ਸਹੁੰ ਚੁੱਕਣਗੇ ਔਰ ਦੇਖਣਾ ਹੋਏਗਾ ਹੋਰ ਕਿਹੜੇ-ਕਿਹੜੇ ਮੰਤਰੀਆਂ ਦੇ ਵੱਲੋਂ ਵੀ ਸਹੁੰ ਚੁੱਕੀ ਜਾਏਗੀ ਜਾਂ ਫਿਰ ਬਾਅਦ ਦੇ ਵਿੱਚ ਇਹ ਫੈਸਲਾ ਹੋਏਗਾ। ਤਾਂ ਨਰਿੰਦਰ ਮੋਦੀ ਦੇ ਮਹਿਮਾਨ ਜਿਹੜੇ ਨੇ ਰੋਨਿਲ ਵਿਕਰਮਾਸਿੰਘੇ ਰਾਸ਼ਟਰਪਤੀ ਸ਼੍ਰੀਲੰਕਾ ਪਹੁੰਚ ਰਹੇ ਨੇ। ਤਾਂ ਵੱਖੋ-ਵੱਖ ਜਿਹੜੇ ਵਿਦੇਸ਼ੀ ਮਹਿਮਾਨ ਨੇ ਉਹਨਾਂ ਨੂੰ ਸੱਦਾ ਦਿੱਤਾ ਗਿਆ ਹੈ, ਜਿਨ੍ਹਾਂ ਦੇ ਵੱਲੋਂ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਇਆ ਜਾਏਗਾ। ਮੁਹੰਮਦ ਮੁਇਜ਼ੂ ਰਾਸ਼ਟਰਪਤੀ ਮਾਲਦੀਵ, ਤਾਂ ਉਹਨਾਂ ਦੇ ਵੱਲੋਂ ਵੀ ਸ਼ਿਰਕਤ ਕੀਤੀ ਜਾਏਗੀ ਇਸ ਖਾਸ ਸਮਾਗਮ ਦੇ ਵਿੱਚ। ਵੱਡਾ ਸਮਾਗਮ ਹੈ, ਹੈਟ੍ਰਿਕ ਲਾਉਣ ਜਾ ਰਹੇ ਨੇ ਨਰਿੰਦਰ ਮੋਦੀ। ਅਹਿਮਦ ਅਫੀਫ ਉਪ ਰਾਸ਼ਟਰਪਤੀ ਨੇ ਸੈਸ਼ੇਲਸ ਦੇ, ਸੋ ਇਹਨਾਂ ਦੇ ਵੱਲੋਂ ਵੀ ਸ਼ਮੂਲੀਅਤ ਕੀਤੀ ਜਾਏਗੀ ਖਾਸ ਸਮਾਗਮ 'ਚ। ਨਰਿੰਦਰ ਮੋਦੀ ਤੀਸਰੀ ਵਾਰ ਸਹੁੰ ਚੁੱਕਣਗੇ, ਜਿਸ ਨੂੰ ਲੈ ਕੇ ਮਹਿਮਾਨਾਂ ਨੂੰ ਸੱਦਾ ਦਿੱਤਾ ਗਿਆ। ਸ਼ੇਖ ਹਸੀਨਾ ਪ੍ਰਧਾਨ ਮੰਤਰੀ ਬੰਗਲਾਦੇਸ਼, ਇਹਨਾਂ ਦੇ ਵੱਲੋਂ ਵੀ ਪਹੁੰਚਿਆ ਜਾਏਗਾ। G20 ਦੇ ਵਿੱਚ ਵੀ ਪਹੁੰਚੇ ਸਨ ਪਿਛਲੇ ਸਮਿਆਂ 'ਚ, ਤਾਂ ਅੱਜ ਵੀ ਖਾਸ ਮਹਿਮਾਨ ਪਹੁੰਚ ਰਹੇ ਨੇ।
ਇਸ ਤੋਂ ਇਲਾਵਾ ਪ੍ਰਵਿੰਦ ਕੁਮਾਰ ਜੁਗਨਾਥ, ਪ੍ਰਧਾਨ ਮੰਤਰੀ ਮਾਰੀਸ਼ਸ ਦੇ, ਇਹਨਾਂ ਦੇ ਵੱਲੋਂ ਵੀ ਸ਼ਿਰਕਤ ਕੀਤੀ ਜਾਏਗੀ। ਦੱਸ ਦਈਏ ਕਿ ਵੱਡੇ ਮਹਿਮਾਨ ਵਿਦੇਸ਼ ਤੋਂ ਪਹੁੰਚ ਰਹੇ ਨੇ। ਤਾਂ ਇੱਕ ਵੱਡਾ ਦਾਅਵਾ ਕੀਤਾ ਗਿਆ ਹੈ, NDA ਦੀ ਸਰਕਾਰ ਬਣਨ ਜਾ ਰਹੀ ਹੈ। ਇਸ ਨੂੰ ਲੈ ਕੇ ਪਿਛਲੇ ਦਿਨਾਂ 'ਚ ਮੀਟਿੰਗਾਂ ਹੋਈਆਂ। ਤਾਂ ਪੁਸ਼ਪਾ ਕਮਲ ਦਹਿਲ ਨੇਪਾਲ ਦੇ ਪ੍ਰਧਾਨ ਮੰਤਰੀ ਪਹੁੰਚ ਰਹੇ ਨੇ, ਜਿਨ੍ਹਾਂ ਦੀ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ ਗ੍ਰਾਫਿਕ ਦੇ ਜ਼ਰੀਏ। ਤਾਂ ਇਹ ਵੱਡੇ ਮਹਿਮਾਨ ਸਾਰੇ ਵਿਦੇਸ਼ਾਂ ਤੋਂ ਪਹੁੰਚ ਰਹੇ ਨੇ। ਪ੍ਰਧਾਨ ਮੰਤਰੀ ਭੂਟਾਨ ਸ਼ੇਰਿੰਗ ਤੋਬਗੇ ਦੇ ਵੱਲੋਂ ਵੀ ਸ਼ਿਰਕਤ ਕੀਤੀ ਜਾਏਗੀ। ਤਾਂ ਕੱਲ ਯਾਨੀ ਕਿ ਅੱਜ ਨਰਿੰਦਰ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਅਹੁਦੇ ਦੀ ਸਹੁੰ ਚੁੱਕਣ ਜਾ ਰਹੇ ਨੇ, ਪਰ ਇਸ ਵਾਰ ਸਥਿਤੀ 2019 ਦੇ ਨਾਲੋਂ ਵੱਖਰੀ ਹੈ, ਕਿਉਂਕਿ ਇਸ ਵਾਰ ਗੱਠਜੋੜ ਦੀ ਸਰਕਾਰ ਦੀ ਅਗਵਾਈ ਕਰਨੀ ਹੋਏਗੀ, ਉਹ ਸਰਕਾਰ ਚਲਾਉਣੀ ਹੋਏਗੀ ਜੋ ਨਿਤੀਸ਼ ਤੇ chandrababu naidu ਦੇ ਸਹਾਰੇ ਖੜੀ ਹੈ। ਤੇ ਸਰਕਾਰ ਦੇ ਇਹਨਾਂ ਦੋਵੇਂ ਪਿਲਰਾਂ ਤੇ ਵਿਰੋਧੀ ਧਿਰ ਯਾਨੀ ਕਿ ਇੰਡੀਆ ਗੱਠਜੋੜ ਦੀ ਵੀ ਨਜ਼ਰ ਹੈ।
NDA के वरिष्ठ नेताओं से कहूंगा।
400 ਤੋਂ ਦੂਰ ਪਰ ਬਹੁਮਤ ਤੋਂ ਪਾਰ ਦੇਸ਼ ਦੇ ਵਿੱਚ ਬਣਨ ਜਾ ਰਹੀ ਹੈ NDA ਦੀ ਸਰਕਾਰ। ਤੇ ਐਤਵਾਰ ਸ਼ਾਮ 7:15 ਤੇ ਨਰਿੰਦਰ ਦਾਮੋਦਰ ਦਾਸ ਮੋਦੀ ਇੱਕ ਵਾਰ ਫਿਰ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵਜੋਂ ਹਲਫ ਲੈਣ ਜਾ ਰਹੇ ਨੇ।
मैं नरेंद्र दामोदर दास मोदी ईश्वर की शपथ लेता हूं कि मैं विधि द्वारा स्थापित।
2014 ਤੇ 2024 ਦੇ ਵਿੱਚ ਫਰਕ ਨਜ਼ਰ ਆ ਰਿਹਾ ਹੈ ਕਿ ਇਸ ਵਾਰ ਮੋਦੀ ਰਲੀ ਮਿਲੀ ਸਰਕਾਰ ਦੇ ਮੁਖੀ ਬਣਨਗੇ। 2014 'ਚ ਬੀਜੇਪੀ ਕੋਲ 282 ਸੀਟਾਂ ਸੀ, ਤਾਂ 2019 ਦੇ ਵਿੱਚ 303 ਸੀਟਾਂ ਹਾਸਲ ਕਰਕੇ ਬੀਜੇਪੀ ਨੇ ਆਪਣੇ ਦਮ ਤੇ ਹੀ ਸਰਕਾਰ ਬਣਾ ਲਈ ਸੀ। NDA ਉਸ ਸਮੇਂ ਵੀ ਵਜੂਦ ਦੇ ਵਿੱਚ ਸੀ, ਪਰ ਸ਼ਾਇਦ ਬੀਜੇਪੀ ਨੂੰ ਇੰਨੀ ਜ਼ਰੂਰਤ ਮਹਿਸੂਸ ਨਹੀਂ ਹੋਈ ਜਿੰਨੀ ਇਸ ਵਾਰ ਹੋ ਰਹੀ ਹੈ, ਕਿਉਂਕਿ 240 ਸੀਟਾਂ ਤੇ ਸਿਮਟੀ ਬੀਜੇਪੀ ਸਹਿਯੋਗੀਆਂ ਤੋਂ ਬਿਨਾਂ ਨਾ ਤਾਂ ਸਰਕਾਰ ਬਣਾ ਸਕੇਗੀ ਅਤੇ ਸ਼ਾਇਦ ਨਾ ਹੀ ਚਲਾ ਸਕੇਗੀ।
ਵੰਦੇ ਵੰਦੇ ਵੰਦੇ।
ਤੇ ਜ਼ਿਕਰ ਸਭ ਤੋਂ ਜ਼ਿਆਦਾ nitish kumar ਤੇ chandrababu naidu ਦਾ ਹੋ ਰਿਹਾ ਹੈ। ਖੈਰ, ਫਿਲਹਾਲ ਦੋਵੇਂ NDA ਦਾ ਹਿੱਸਾ ਨੇ ਤੇ ਪੂਰੇ ਸਾਥ ਦਾ ਭਰੋਸਾ ਦੇ ਰਹੇ ਨੇ, ਪਰ ਨਿਤੀਸ਼ ਦੀ ਪਾਰਟੀ ਬੀਜੇਪੀ ਨੂੰ ਸਮਝਾ ਜ਼ਰੂਰ ਰਹੀ ਹੈ ਕਿ ਅਸੀਂ ਪ੍ਰਧਾਨ ਮੰਤਰੀ ਦੀ ਕੁਰਸੀ ਵਾਲੇ ਆਫਰ ਨੂੰ ਠੁਕਰਾ ਕੇ ਤੁਹਾਡੇ ਨਾਲ ਖੜੇ ਹੋਏ ਹਾਂ।
जिन लोगों ने nitish kumar जी को NDA गठबंधन के संयोजक के योग्य भी नहीं माना, उन लोगों ने अंतिम क्षण तक nitish kumar जी के नेतृत्व में उनके प्रधानमंत्री होते हुए नई सरकार गठन हो, ऐसे प्रपोजल्स भेजे।
ਕੇਸੀ ਤਿਆਗੀ ਦਾ ਬਿਆਨ ਦਾ ਆਧਾਰ ਕੀ ਹੈ, ਇਹ ਉਹੀ ਜਾਣਨ, ਪਰ ਕਾਂਗਰਸ ਦੇ ਵੱਡੇ ਆਗੂ ਅਜਿਹੇ ਕਿਸੇ ਆਫਰ ਤੋਂ ਖੁਦ ਨੂੰ ਅਣਜਾਣ ਦੱਸ ਰਹੇ ਨੇ।
केसी त्यागी ने एक बड़ा बयान दिया है। उन्होंने ये दावा किया है कि इंडिया गठबंधन की तरफ से nitish kumar को प्रधानमंत्री पद का ऑफर दिया गया था। इस बयान पर आप क्या जवाब देना चाहेंगे, क्या प्रतिक्रिया है? और उन्होंने इसको अस्वीकार कर दिया।
हम उसी तरफ जानकारी हमारे पास नहीं है।
क्या ऑफर खुला है?
आपको जवाब मिल गया।
ਮੋਦੀ ਸਰਕਾਰ 3.0 ਦੇ ਸਾਹਮਣੇ ਚੁਣੌਤੀਆਂ ਤਾਂ ਡਬਲ ਨੇ। ਇੱਕ ਪਾਸੇ ਖੁਦ ਦੀ ਪਾਰਟੀ ਬਹੁਮਤ ਤੋਂ ਦੂਰ ਰਹਿ ਗਈ, ਦੂਜੇ ਪਾਸੇ ਵਿਰੋਧੀ ਧਿਰਾਂ ਵੀ ਪਹਿਲਾਂ ਤੋਂ ਨੰਬਰ 'ਚ ਜ਼ਿਆਦਾ ਨੇ ਤੇ ਇੰਡੀਆ ਗੱਠਜੋੜ ਦੇ ਬੈਨਰ ਹੇਠ ਇਕਜੁੱਟ ਵੀ ਦਿਖ ਰਹੇ ਨੇ। ਉਧਰ ਫਿਲਹਾਲ ਤਾਂ NDA 'ਚ ਆਲ is well ਨਜ਼ਰ ਆ ਰਿਹਾ ਹੈ, ਪਰ ਗੱਠਜੋੜ ਦੇ ਵਿੱਚ ਹੋ ਕੁਝ ਵੀ ਸਕਦਾ ਹੈ, ਕਿਉਂਕਿ ਗੱਠਜੋੜ ਦੇ ਵਿੱਚ ਨਿਤਿਸ਼ ਨੇ ਤਾਂ ਕੁਝ ਵੀ ਮੁਮਕਿਨ ਹੈ। Bureau report, news 18 Punjab.
ਅੱਗੇ ਵਧਾਂਗੇ ਤਾਂ ਸੋਨੀਆ ਗਾਂਧੀ ਕਾਂਗਰਸ ਸੰਸਦੀ ਦਲ ਦੇ ਲੀਡਰ ਚੁਣੇ ਗਏ ਨੇ। ਪਾਰਲੀਮੈਂਟਰੀ ਬੋਰਡ ਦੀ ਬੈਠਕ ਦੇ ਵਿੱਚ ਦੱਸਦੇ ਕਿ ਸੋਨੀਆ ਗਾਂਧੀ ਦੇ ਨਾਂ ਤੇ ਮੋਹਰ ਲੱਗੀ ਹੈ। ਰਾਹੁਲ ਗਾਂਧੀ ਨੂੰ ਵਿਰੋਧੀ ਧਿਰ ਦਾ ਲੀਡਰ ਬਣਾਉਣ ਦੀ ਮੰਗ ਉੱਠ ਰਹੀ ਹੈ। ਤਾਂ CWC ਦੀ ਮੀਟਿੰਗ ਦੇ ਵਿੱਚ ਵੀ ਰਾਹੁਲ ਗਾਂਧੀ ਦੇ ਲਈ ਲੌਬਿੰਗ ਹੋਈ ਔਰ ਕਾਂਗਰਸ ਐਮਪੀਜ਼ ਨੇ ਇੱਕੋ ਸੁਰ ਦੇ ਵਿੱਚ ਮੰਗ ਕੀਤੀ ਹੈ, ਰਾਹੁਲ ਬਣਨ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ। ਪਾਰਲੀਮੈਂਟਰੀ ਬੋਰਡ ਨੇ ਦੱਸੀ ਕਿ ਸੋਨੀਆ ਗਾਂਧੀ ਨੂੰ ਸੰਸਦੀ ਦਲ ਦਾ ਲੀਡਰ ਚੁਣਿਆ ਹੈ ਔਰ ਮੋਹਰ ਉਹਨਾਂ ਦੇ ਨਾਂ ਤੇ ਲੱਗ ਗਈ ਹੈ। ਤਾਂ ਹੁਣ ਵੇਖਣਾ ਹੋਏਗਾ ਕਿ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦਾ ਨੇਤਾ ਰਾਹੁਲ ਗਾਂਧੀ ਹੋਣਗੇ ਜਾਂ ਫਿਰ ਕੋਈ ਹੋਰ। ਦੱਸ ਦਈਏ ਕਿ ਰਾਹੁਲ ਗਾਂਧੀ ਦੋਵੇਂ ਸੀਟਾਂ ਤੋਂ ਜਿੱਤ ਹਾਸਲ ਕਰ ਚੁੱਕੇ ਨੇ। ਵਾਇਨਾਡ ਅਤੇ ਰਾਏਬਰੇਲੀ ਦੀ ਸੀਟ ਦੋਵਾਂ ਤੋਂ ਜਿੱਤ ਹਾਸਲ ਕੀਤੀ ਹੈ।
सबने अपील की है राहुल गांधी जी को कि आपको विपक्ष का नेता बनना चाहिए, आपको लड़ना चाहिए। एक ऐसे व्यक्ति हैं जो देश के प्रधानमंत्री के सामने खड़े होकर आंख में आंख डाल के बात कर सकते हैं, वो हैं राहुल गांधी। और जब राहुल गांधी खड़े होंगे तो देश का नौजवान अपने आप को सुरक्षित महसूस करेगा। तमाम से वो मुद्दे, महंगाई का मुद्दा, बेरोजगारी का मुद्दा, अग्निवीर का मुद्दा, ये तमाम मुद्दे जब वो राहुल गांधी विपक्ष के नेता होंगे उठाएंगे तो मेरे को लगता कि देश के लोग अपने आप को ये महसूस करेंगे कि हमारी बात करने वाला और हमारी लड़ाई लड़ने वाला कोई व्यक्ति आया।
राहुल जी को यूनैनिमस अंदर मुद्दा उठा है, सभी ने डिमांड की है और मेरा ख्याल एक्सेप्ट उनको करनी चाहिए और करेंगे। सारे देश में कांग्रेस के कार्डर्स भी चाहते हैं, देश भी चाहता है कि राहुल जी इस जिम्मेवारी को संभाले जो लीडर ऑफ the opposition की है, और मुझे लग रहा है संभालेंगे।
नहीं, हमने रिक्वेस्ट की, हमने सभी ने कहा कि हिंदुस्तान के वोटर्स की और जो कांग्रेस के वर्कर्स हैं उनकी सबकी डिमांड है कि राहुल गांधी को आना चाहिए आगे और उनको एक्सेप्ट करनी होगी।
ये अगर कोई कांग्रेस का नेतृत्व, विशेष नेतृत्व विशेष तौर से बधाई का पात्र है। राहुल गांधी जी ने जिस रूप से निर्भीकता से हर वर्ग की लड़ाई लड़ी पिछले 10 वर्षों से, इस सरकार से, राहुल गांधी जी ने जिस रूप से भारत जोड़ो यात्रा करी, मैं समझता हूं वो एक विशेष बधाई के पात्र हैं। और ये भावना को देखते हुए हम सब ने ये भी आग्रह किया कि राहुल गांधी जी नेता विपक्ष की जिम्मेदारी लें। ऐसी भावना देशवासियों की है, कांग्रेस कार्यकर्ताओं की है और कांग्रेस वर्किंग कमेटी ने में भी यही भावना उभर के सामने आई।
ਅੱਗੇ ਵਧਾਂਗੇ ਤਾਂ ਇਕਬਾਲ ਸਿੰਘ ਝੁੰਦਾ ਦੇ ਘਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ। ਸੰਗਰੂਰ ਹਲਕੇ ਦੇ ਨਾਲ ਸੰਬੰਧਿਤ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ। ਲੋਕ ਸਭਾ ਚੋਣਾਂ ਦੇ ਨਤੀਜਿਆਂ ਤੇ ਮੰਥਨ ਕੀਤਾ ਗਿਆ ਹੈ। ਤਾਂ ਸੁਖਬੀਰ ਬਾਦਲ ਨੇ ਵਰਕਰਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਪਾਰਟੀ ਦੇ ਲਈ ਮਿਹਨਤ ਕਰਨ ਵਾਲੇ ਵਰਕਰਾਂ ਦਾ ਧੰਨਵਾਦ ਕੀਤਾ ਗਿਆ ਔਰ ਵਰਕਰਾਂ ਨੂੰ ਜ਼ਿਮਨੀ ਚੋਣਾਂ ਦੀ ਤਿਆਰੀ ਕਰਨ ਨੂੰ ਲੈ ਕੇ ਸੱਦਾ ਦਿੱਤਾ ਗਿਆ ਹੈ। ਉਸ ਮੌਕੇ ਦੀਆਂ ਤਸਵੀਰਾਂ ਨੇ ਜਦੋਂ ਮੀਟਿੰਗ ਹੋਈ ਹੈ।
ਸੰਗਰੂਰ ਪਾਰਲੀਮੈਂਟ ਹਲਕੇ ਦੇ ਸਾਡੇ ਜਿਹੜੇ ਉਮੀਦਵਾਰ ਸੀ, ਝੁੰਦਾ ਸਾਹਿਬ ਦੇ ਘਰੇ ਆਏ ਤੇ ਸਾਰੇ ਵਰਕਰ ਹਲਕਾ ਇੰਚਾਰਜ ਆਏ, ਉਹਨਾਂ ਦਾ ਧੰਨਵਾਦ ਕਰਨ ਵਾਸਤੇ ਕਿ ਬਹੁਤ ਮਿਹਨਤ ਕੀਤੀ ਸਾਡੇ ਵਰਕਰਾਂ ਨੇ। ਤੇ ਮੈਂ ਉਹਨਾਂ ਨੂੰ ਕਹਿਣ ਆਇਆ ਸੀ ਕਿ ਮਿਹਨਤ ਜਾਰੀ ਰੱਖੋ ਤੇ ਪ੍ਰਮਾਤਮਾ ਮਿਹਰ ਕਰੂਗਾ। ਜਿੱਤ ਹਾਰਾਂ ਤਾਂ ਰੱਬ ਦੇ ਹੱਥ ਹੁੰਦੀ ਹੈ, ਪਰ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪਾਰਟੀ ਹੈ, ਉਹ ਖੇਤਰੀ ਪਾਰਟੀ ਹੈ, ਕੌਮ ਪੰਜਾਬ ਦੀ ਪਾਰਟੀ ਹੈ। ਤੇ ਅਕਾਲੀ ਦਲ ਦੀ ਜੋ ਸੋਚ ਹੈ ਤੇ ਦੂਜੀਆਂ ਪਾਰਟੀਆਂ ਸੋਚ ਦਾ ਬਹੁਤ ਫਰਕ ਹੈ। ਇਸ ਕਰਕੇ ਮੈਂ ਸਾਰੇ ਵਰਕਰ, ਮੈਂ ਉਹਨਾਂ ਦਾ ਧੰਨਵਾਦ, ਬੇਸਿਕਲੀ ਅੱਜ ਦਾ ਪਰਪਸ ਹੀ ਧੰਨਵਾਦ ਕਰਨਾ।
ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਨੁਮਾਇੰਦਾ ਆਗੂ ਔਰ ਵਰਕਰਾਂ ਨੂੰ ਪਾਰਲੀਮੈਂਟ ਹਲਕੇ ਦੇ ਹਲਕਾ ਇੰਚਾਰਜ ਸਾਹਿਬਾਨ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬਾਨ, ਪ੍ਰੋਮੀਨੈਂਟ ਆਗੂ ਵਰਕਰ, ਉਹਨਾਂ ਨੂੰ ਮਿਲਣ ਆਏ ਸੀ। ਔਰ ਜੋ ਕਾਰਨ ਨੇ, ਜਿਨ੍ਹਾਂ ਕਾਰਨਾਂ ਕਰਕੇ ਪਾਰਟੀ ਥੋੜ੍ਹਾ ਬਹੁਤ ਨੁਕਸਾਨ ਹੋਇਆ ਔਰ ਪਾਰਟੀ ਪਿੱਛੇ ਹਰੇ ਸੀਟਾਂ ਹਾਰੀਆਂ, ਉਹਨਾਂ ਚੀਜ਼ਾਂ ਦੇ ਬਾਰੇ ਵੀ ਜ਼ਿਕਰ ਹੋਏ, ਗੱਲਾਂ ਬਾਤਾਂ ਕੀਤੀਆਂ ਔਰ ਉਹਨਾਂ ਨੇ ਵਰਕਰਾਂ ਨੂੰ ਹੌਸਲਾ ਅਫਜ਼ਾਈ ਕੀਤੀ। ਸੋ ਪਾਰਟੀ ਵਰਕਰਾਂ ਨੂੰ ਹੌਸਲੇ 'ਚ ਰਹਿਣਾ ਚਾਹੀਦਾ। ਆਉਣ ਵਾਲਾ ਸਮੇਂ 'ਚ ਆਪਾਂ ਫੇਰ ਤਕੜੇ ਹੋ ਕੇ ਪਾਰਟੀ ਲਈ ਕੰਮ ਕਰੀਏ ਔਰ ਪਾਰਟੀ ਤੋਂ ਬਿਨਾਂ, ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਪੰਥ ਔਰ ਪੰਜਾਬ ਦਾ ਕੋਈ ਸਫ਼ਰ ਨਹੀਂ ਸਕਦਾ।
ਹੁਣ ਗੱਲ ਕੰਗਨਾ ਰਣੌਤ ਵਾਲੇ ਵਿਵਾਦ ਦੀ। ਜਦੋਂ ਕਈਆਂ ਨੇ ਕੁਲਵਿੰਦਰ ਕੌਰ ਦਾ ਸਮਰਥਨ ਕੀਤਾ ਤਾਂ ਕੰਗਨਾ ਰਣੌਤ ਭੜਕ ਉੱਠੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਤੁਹਾਨੂੰ ਆਪਣੇ ਅੰਦਰ ਦੀ ਅਪਰਾਧਿਕ ਪ੍ਰਵਿਰਤੀ ਵੱਲ ਝਾਕਣ ਦੀ ਲੋੜ ਹੈ। ਤਾਂ ਉਧਰ ਇਸ ਤੇ ਸਿਆਸਤ ਵੀ ਖੂਬ ਭਖੀ ਹੋਈ ਹੈ। ਇਹ ਰਿਪੋਰਟ।
ਕੰਗਨਾ ਰਣੌਤ ਵਾਲਾ ਵਿਵਾਦ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਜਦੋਂ ਕਈ ਲੋਕ ਕੁਲਵਿੰਦਰ ਕੌਰ ਦੀ ਹਮਾਇਤ ਵਿੱਚ ਨਿੱਤਰੇ ਤਾਂ ਕੰਗਨਾ ਰਣੌਤ ਉਹਨਾਂ ਤੇ ਭੜਕ ਉੱਠੀ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਅਪਰਾਧੀ ਦੀ ਹਮਾਇਤ ਕਰਨਾ ਵੀ ਕਾਨੂੰਨ ਦੀ ਉਲੰਘਣਾ ਹੈ। ਕੰਗਨਾ ਨੇ ਟਵੀਟ ਕਰਦੇ ਹੋਰ ਕੀ ਕੁਝ ਕਿਹਾ, ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ।
ਹਰ ਬਲਾਤਕਾਰੀ, ਕਾਤਲ ਜਾਂ ਚੋਰ ਕੋਲ ਜੁਰਮ ਕਰਨ ਲਈ ਹਮੇਸ਼ਾ ਕੋਈ ਨਾ ਕੋਈ ਕਾਰਨ ਹੁੰਦਾ ਹੈ। ਕੋਈ ਵੀ ਜੁਰਮ ਕਦੇ ਵੀ ਬਿਨਾਂ ਕਾਰਨ ਨਹੀਂ ਵਾਪਰਦਾ। ਫਿਰ ਵੀ ਉਹਨਾਂ ਨੂੰ ਦੋਸ਼ੀ ਠਹਿਰਾ ਕੇ ਜੇਲ੍ਹ ਦੀ ਸਜ਼ਾ ਸੁਣਾਈ ਜਾਂਦੀ ਹੈ।
ਯਾਦ ਰੱਖੋ, ਜੇ ਤੁਸੀਂ ਬਿਨਾਂ ਇਜਾਜ਼ਤ ਕਿਸੇ ਦੇ ਸਰੀਰ ਨੂੰ ਛੂਹਣ ਅਤੇ ਉਸ ਤੇ ਹਮਲਾ ਕਰਨ ਨੂੰ ਠੀਕ ਸਮਝਦੇ ਹੋ, ਤਾਂ ਤੁਸੀਂ ਬਲਾਤਕਾਰ ਜਾਂ ਕਤਲ ਨੂੰ ਵੀ ਠੀਕ ਸਮਝਦੇ ਹੋਵੋਗੇ, ਕਿਉਂਕਿ ਉਹ ਵੀ ਇੱਕ ਤਰ੍ਹਾਂ ਦਾ ਛੂਹਣਾ ਜਾਂ ਹਮਲਾ ਹੀ ਹੈ। ਤੁਹਾਨੂੰ ਆਪਣੇ ਅੰਦਰ ਦੀ ਅਪਰਾਧਿਕ ਬਿਰਤੀ ਵੱਲ ਝਾਕਣ ਦੀ ਲੋੜ ਹੈ।
ਦਰਅਸਲ ਸੋਸ਼ਲ ਮੀਡੀਆ ਤੇ ਕੁਝ ਲੋਕ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਨਿੱਤਰ ਆਏ ਨੇ। ਬਾਲੀਵੁੱਡ ਦੇ ਸਿੰਗਰ ਕੰਪੋਜ਼ਰ ਵਿਸ਼ਾਲ ਡਡਲਾਨੀ ਨੇ ਤਾਂ ਕੁਲਵਿੰਦਰ ਨੂੰ ਜੌਬ ਆਫਰ ਤੱਕ ਕਰ ਦਿੱਤੀ।
ਮੈਂ ਹਿੰਸਾ ਦਾ ਸਮਰਥਨ ਨਹੀਂ ਕਰਦਾ, ਪਰ ਮੈਂ CISF ਕਰਮਚਾਰੀ ਦੇ ਗੁੱਸੇ ਨੂੰ ਵੀ ਚੰਗੀ ਤਰ੍ਹਾਂ ਸਮਝਦਾ ਹਾਂ। ਜੇ ਕੁਲਵਿੰਦਰ ਖਿਲਾਫ CISF ਕੋਈ ਐਕਸ਼ਨ ਲੈਂਦੀ ਹੈ, ਤਾਂ ਮੈਂ ਯਕੀਨ ਦਿਵਾਉਂਦਾ ਹਾਂ ਕਿ ਇੱਕ ਜੌਬ ਉਸ ਦਾ ਇੰਤਜ਼ਾਰ ਕਰ ਰਹੀ ਹੈ, ਜੇ ਉਹ ਅਸੈਪਟ ਕਰਨਾ ਚਾਹਣ। ਜੈ ਹਿੰਦ, ਜੈ ਜਵਾਨ, ਜੈ ਕਿਸਾਨ।
ਹਾਲਾਂਕਿ ਬਾਲੀਵੁੱਡ ਦੇ ਪਲੇਬੈਕ ਸਿੰਗਰ ਮੀਕਾ ਸਿੰਘ ਕੰਗਨਾ ਦੇ ਸਮਰਥਨ ਦੇ ਵਿੱਚ ਉਤਰੇ ਨੇ। ਮੀਕਾ ਸਿੰਘ ਨੇ ਕੀ ਕੁਝ ਕਿਹਾ, ਉਹ ਵੀ ਵਿਸਥਾਰ ਦੇ ਨਾਲ ਦੱਸਦੇ ਹਾਂ।
ਅਸੀਂ ਪੰਜਾਬੀ ਅਤੇ ਸਿੱਖ ਭਾਈਚਾਰੇ ਦੇ ਰੂਪ 'ਚ ਦੁਨੀਆ ਭਰ 'ਚ ਸੇਵਾ ਅਤੇ ਰੱਖਿਆ ਨਾਲ ਸਤਿਕਾਰਤ ਪਛਾਣ ਬਣਾਈ ਹੈ। ਕੰਗਨਾ ਰਣੌਤ ਨਾਲ ਏਅਰਪੋਰਟ ਤੇ ਜੋ ਹੋਇਆ, ਸੁਣ ਕੇ ਦੁੱਖ ਹੋਇਆ। CISF constable airport ਤੇ ਡਿਊਟੀ ਤੇ ਸੀ ਅਤੇ ਉਸ ਦਾ ਫਰਜ਼ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣਾ ਸੀ। ਇਹ ਦੁਖੀ ਕਰਨ ਵਾਲੀ ਗੱਲ ਹੈ ਕਿ ਉਸਨੇ ਕਿਸੇ ਦੂਜੇ ਮਾਮਲੇ ਦੇ ਨਿੱਜੀ ਗੁੱਸੇ ਕਰਕੇ ਇੱਕ ਯਾਤਰੀ ਤੇ ਹਮਲਾ ਕਰਨਾ ਸਹੀ ਸਮਝਿਆ। ਇਹ ਗੁੱਸਾ ਏਅਰਪੋਰਟ ਤੋਂ ਬਾਹਰ ਸਿਵਲ ਡਰੈਸ 'ਚ ਦਿਖਾਉਣਾ ਚਾਹੀਦਾ ਸੀ। ਆਪਣੇ ਜਜ਼ਬਾਤਾਂ ਨੂੰ ਦਿਖਾਉਣ ਦਾ ਇਹ ਸਹੀ ਤਰੀਕਾ ਨਹੀਂ ਹੈ। ਇਸ ਹਰਕਤ ਦਾ ਅਸਰ ਪੰਜਾਬ ਦੀਆਂ ਦੂਜੀਆਂ ਮਹਿਲਾਵਾਂ ਤੇ ਪਵੇਗਾ। ਉਹਨਾਂ ਨੂੰ ਕੰਮ ਤੋਂ ਸਸਪੈਂਡ ਕੀਤਾ ਜਾ ਸਕਦਾ ਹੈ ਤੇ ਉਹ ਵੀ ਇੱਕ ਮਹਿਲਾ ਦੀ ਗਲਤੀ ਕਰਕੇ।
ਤਾਂ ਇਸ ਮੁੱਦੇ ਤੇ ਸਿਆਸਤ ਵੀ ਖੂਬ ਭਖੀ ਹੋਈ ਹੈ। ਅਕਾਲੀ ਆਗੂ ਬਿਕਰਮ ਮਜੀਠੀਆ ਨੇ ਸੁਤੰਤਰ ਜਾਂਚ ਦੀ ਮੰਗ ਕੀਤੀ ਹੈ, ਜਦਕਿ ਕਾਂਗਰਸ ਨੇ ਕੰਗਨਾ ਰਣੌਤ ਦੇ ਬਿਆਨ ਦਾ ਵਿਰੋਧ ਕੀਤਾ ਹੈ।
ਮੇਰਾ ਪਹਿਲਾ ਸਵਾਲ ਭਗਵੰਤ ਮਾਨ ਨੂੰ ਕਿ ਪਰਚਾ ਕੰਗਨਾ ਰਣੌਤ ਤੇ ਕਿਉਂ ਨਹੀਂ? ਆਪ ਦੀ ਸਾਂਝ ਦੱਸੋ।
ऐसा है कि किसी के थप्पड़ बजे हमें भी बहुत अच्छा नहीं लगता और होना भी नहीं चाहिए, लेकिन पंजाब में उग्रवाद नहीं चल रहा है। पंजाब में ऐसी कोई बात नहीं, पंजाब को बदनाम करने की जरूरत नहीं है।
ਕੰਗਨਾ ਰਣੌਤ ਨੇ।
ਤਾਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਸੋ ਰਾਜਘਾਟ ਪਹੁੰਚ ਚੁੱਕੇ ਨੇ ਨਰਿੰਦਰ ਮੋਦੀ, ਹਰਦੀਪ ਪੁਰੀ ਉਹਨਾਂ ਦੇ ਨਾਲ ਨਜ਼ਰ ਆ ਰਹੇ ਨੇ ਔਰ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਨਮਨ ਕੀਤਾ ਜਾਏਗਾ ਬਾਪੂ ਗਾਂਧੀ ਨੂੰ, ਅਟਲ ਬਿਹਾਰੀ ਵਾਜਪੇਈ ਨੂੰ ਨਮਨ ਕਰਨਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਸਿੱਧੀਆਂ ਤਸਵੀਰਾਂ ਇਹ ਦਿੱਲੀ ਤੋਂ ਸਾਹਮਣੇ ਆ ਰਹੀਆਂ ਨੇ। ਸੋ ਦੱਸ ਦਈਏ ਕਿ ਅੱਜ ਸ਼ਾਮ ਨੂੰ 7:30 ਵਜੇ ਸਮਾਗਮ ਰੱਖਿਆ ਗਿਆ ਹੈ। ਤਾਂ ਕੁੱਲ ਮਿਲਾ ਕੇ ਅੱਜ ਦਾ ਵੱਡਾ ਦਿਨ ਖਾਸ ਤੌਰ ਤੇ ਨਰਿੰਦਰ ਮੋਦੀ ਸਰਕਾਰ ਦੇ ਲਈ, ਕਿਉਂਕਿ ਤੀਸਰੀ ਵਾਰ ਸਰਕਾਰ ਜਿਹੜੀ ਹੈ ਉਹ ਬਣਨ ਜਾ ਰਹੀ ਹੈ ਔਰ ਉਸ ਨੂੰ ਲੈ ਕੇ ਇਹ ਪੂਰਾ ਸਮਾਗਮ ਅੱਜ ਤੈਅ ਰੱਖਿਆ ਗਿਆ ਹੈ, ਕਿਉਂਕਿ ਗਰਮੀ ਜਿਹੜੀ ਹੈ ਦਿਨ ਦੇ ਵਿਚਾਲੇ ਬਹੁਤ ਹੁੰਦੀ ਹੈ। ਸੋ ਇਹ ਵੀ ਇੱਕ ਵਜ੍ਹਾ ਹੋ ਸਕਦੀ ਹੈ ਜਿਸ ਦੀ ਵਜ੍ਹਾ ਦੇ ਨਾਲ ਸ਼ਾਮ ਨੂੰ ਇਹ ਪ੍ਰੋਗਰਾਮ ਰੱਖਿਆ ਗਿਆ ਹੈ।
ਸੋ ਇਸ ਵਾਰ ਦਾ ਅੰਕੜਾ ਜਿਹੜਾ ਹੈ ਉਹ ਮੈਜਿਕ ਨੰਬਰ ਖੁਦ ਬੀਜੇਪੀ ਹਾਸਲ ਤਾਂ ਨਹੀਂ ਕਰ ਸਕੀ, ਤਾਂ ਨਮਨ ਕੀਤਾ ਜਾ ਰਿਹਾ ਹੈ। ਪ੍ਰਧਾਨ ਮੰਤਰੀ ਬਣਨ ਵਾਲੇ ਨੇ ਤੀਸਰੀ ਵਾਰ ਨਰਿੰਦਰ ਮੋਦੀ, ਤਾਂ ਫਿਲਹਾਲ ਵੀ ਕਾਰਜਕਾਰੀ ਪ੍ਰਧਾਨ ਮੰਤਰੀ ਨੇ। ਨਰਿੰਦਰ ਮੋਦੀ ਦੇ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾ ਰਹੇ ਨੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਦਿੱਲੀ ਤੋਂ। ਸੋ ਅੱਜ ਸਰਕਾਰ ਤੀਜੀ ਵਾਰ ਬਣਨ ਜਾ ਰਹੀ ਹੈ, ਇੱਕ ਵੱਡਾ ਦਿਨ ਬੀਜੇਪੀ ਦੇ ਲਈ ਵੀ ਔਰ ਐਨਡੀਏ ਦੇ ਲਈ ਵੀ। ਐਨਡੀਏ ਦੀ ਸਰਕਾਰ ਤੀਸਰੀ ਵਾਰ ਬਣਨ ਜਾ ਰਹੀ ਹੈ ਅੱਜ, ਔਰ ਉਸ ਤੋਂ ਪਹਿਲਾਂ ਇਹ ਤਸਵੀਰਾਂ, ਨਰਿੰਦਰ ਮੋਦੀ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਰਾਜਘਾਟ ਤੋਂ ਇਹ ਲਾਈਵ ਤਸਵੀਰਾਂ ਨੇ। ਸੋ ਦੱਸ ਦਈਏ ਕਿ ਸਾਰਾ ਪ੍ਰੋਗਰਾਮ ਜਿਹੜਾ ਹੈ ਉਹ ਤੈਅ ਹੈ। ਸਭ ਤੋਂ ਪਹਿਲਾਂ ਬਾਪੂ ਦੀ ਸਮਾਧੀ ਤੇ ਪਹੁੰਚੇ ਨੇ, ਰਾਜਘਾਟ ਪਹੁੰਚੇ ਨੇ ਪੀਐਮ ਨਰਿੰਦਰ ਮੋਦੀ, ਨਮਨ ਕਰ ਰਹੇ ਨੇ, ਹੁਣ ਪਰਕਰਮਾ ਕਰ ਰਹੇ ਨੇ ਔਰ ਹੱਥ ਜੋੜ ਕੇ ਨਮਨ ਕੀਤਾ ਜਾ ਰਿਹਾ ਹੈ ਬਾਪੂ ਨੂੰ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਵੇਰ ਵੇਲੇ ਦਾ ਸਮਾਂ ਹੈ, ਹਾਲਾਂਕਿ ਧੁੱਪ ਵੀ ਜਿਹੜੀ ਹੈ ਉਹ ਸਮੇਂ ਦੇ ਨਾਲ ਹੀ ਚੜ੍ਹ ਜਾਂਦੀ ਹੈ ਕਿਉਂਕਿ ਗਰਮੀ ਦਾ ਮੌਸਮ ਹੁੰਦਾ। ਤਾਂ ਸਹੁੰ ਚੁੱਕਣ ਤੋਂ ਪਹਿਲਾਂ ਮਹਾਤਮਾ ਗਾਂਧੀ ਨੂੰ ਨਮਨ ਕੀਤਾ ਜਾ ਰਿਹਾ ਹੈ, ਰਾਜਘਾਟ ਪਹੁੰਚੇ ਨੇ। ਇਸ ਤੋਂ ਬਾਅਦ ਦਾ ਜਿਹੜਾ ਪਲਾਨ ਹੈ ਉਹ ਅੱਗੇ ਸਾਬਕਾ ਪੀਐਮ ਅਟਲ ਬਿਹਾਰੀ ਵਾਜਪੇਈ ਦੀ ਸਮਾਧੀ ਸਥਲ ਸਦੈਵ ਅਟਲ ਜਾਣਗੇ ਔਰ ਉਸ ਤੋਂ ਬਾਅਦ ਫਿਰ ਵਾਰ ਮੈਮੋਰੀਅਲ ਜਾਣਗੇ। ਰਾਜਘਾਟ ਪਹੁੰਚੇ ਨੇ, ਬਾਪੂ ਨੂੰ ਨਮਨ ਕੀਤਾ ਜਾ ਰਿਹਾ ਹੈ। ਹਰਦੀਪ ਪੁਰੀ ਉਹਨਾਂ ਦੇ ਨਾਲ ਮੌਜੂਦ ਨੇ, ਸਾਬਕਾ ਮੰਤਰੀ।
ਸੋ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਨਮਨ ਕੀਤਾ ਗਿਆ ਰਾਜਘਾਟ ਤੇ ਔਰ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੋ ਦੱਸ ਦਈਏ ਕਿ ਪੰਡਤ ਜਵਾਹਰ ਲਾਲ ਨਹਿਰੂ ਤੋਂ ਬਾਅਦ ਦੂਸਰੇ ਅਜਿਹੇ ਪ੍ਰਧਾਨ ਮੰਤਰੀ ਨੇ ਜੋ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਨਹਿਰੂ ਲਗਾਤਾਰ ਦੱਸਦੇ ਕਿ ਤਿੰਨ ਵਾਰ ਪ੍ਰਧਾਨ ਮੰਤਰੀ ਬਣੇ ਸਨ।